ਸਤਿ ਸ਼੍ਰੀ ਅਕਾਲ ਜੀ, welcome back to my YouTube channel. ਕਿਵੇਂ ਹੋ ਸਾਰੇ? I hope ਸਾਰੇ ਜਣੇ ਠੀਕ ਠਾਕ ਹੀ ਹੋਣਗੇ। ਲੋ ਵੀ ਮਿੱਤਰੋ, ਨਹਾ ਨੂਹ ਲਿਆ ਆਪਾਂ। ਸੋ ਸਾਡੇ ਨਾ ਪਾਣੀ ਬਹੁਤ ਆਉਂਦਾ ਯਾਰ ਏਸੀ ਦਾ। ਹੁਣ ਫੇਰ ਦੁਬਾਰਾ ਏਸੀ ਦਾ ਪਾਣੀ ਆਪਾਂ ਸਾਫ਼ ਕਰਦੇ ਹਟੇ ਆ। ਏਸੀ ਦਾ ਪਾਣੀ ਇੰਨਾ ਆਉਂਦਾ, ਮੰਮੀ ਦੇ ਹੱਥ 'ਚ ਵਾਈਪਰ ਰਹਿੰਦਾ ਯਾਰ, ਇਹ ਪਾਣੀ ਹੁੰਦੀ ਰਹਿੰਦੀ ਆ। ਇਹਦਾ ਕੋਈ ਪੈਪ ਦਾ ਜੁਗਾੜ ਕਰਨਾ ਪੈਣਾ। ਪੈਪ ਪਾਣੀ ਥੱਲੇ ਬਹੁਤ ਜ਼ਿਆਦਾ ਹੋ ਜਾਂਦਾ।
ਮਾੜਾ ਜਿਹਾ। ਇੰਨਾ ਇਹਨੂੰ ਚਲਾਈਦਾ ਵੀ ਨਹੀਂ, ਫੇਰ ਵੀ ਦੇਖਦਾ।
ਆਹ ਦੇਖੋ, ਆਹ ਦੇਖੋ, ਹੁਣੀ ਇਹਦੇ ਕੱਢੇ। ਆਹ ਦੇਖੋ, ਫੇਰ ਬਾਲਟੀ ਭਰ ਚੱਲੀ। ਇੰਨਾ ਪਾਣੀ ਸਾਡਾ ਏਸੀ ਕਦੀ ਨੀ ਇੰਨਾ ਪਾਣੀ ਨਿਕਲਦਾ ਉੱਥੇ ਜਿੰਨਾ ਇਹ ਪਾਣੀ। ਬਾਕੀ ਇਹਦਾ ਇੱਦਾਂ ਕਰਦੇ ਨਹੀਂ ਤਾਂ ਪੈਪ ਪੂਪ ਕੋਠੇ ਤੇ ਲਿਆ ਕੇ ਲੈ ਜਾਂਦੇ ਆ ਨਾ ਥੱਲੇ, ਪੈਪ ਜਾਂ ਥੱਲੇ ਨੂੰ ਕੱਢ ਦਿੰਦੇ ਆ ਜਾਂ ਫਿਰ ਇਹਨੂੰ ਸਾਈਡ ਦੇਖਦੇ ਆ, ਕੁਝ ਕਰਨਾ ਪੈਣਾ ਇਹਦਾ। ਇੱਥੋਂ ਕਿਚਨ ਦੇ ਵਿੱਚ ਪੈਪ ਕੱਢ ਦਾਂਗੇ ਯਾਰ ਥੱਲੇ ਉਹਦੀ ਮੰਮੀ, ਇੱਥੋਂ ਕਿਚਨ 'ਚ ਵੀ, ਪਰ ਨਹੀਂ ਯਾਰ।
ਨਹੀਂ
ਚਲੋ, ਪ੍ਰੀਤ ਕਰਦੀ ਆ। ਹਾਂਜੀ ਪ੍ਰੀਤ ਜੀ, ਕੀ ਕਰਦੇ ਪਏ ਹੋ? ਲਓ ਜੀ, ਪ੍ਰੀਤ ਕੋਲ ਚੱਲਦੇ ਹੁਣ। ਗਲਾਸ ਤੋੜੀ ਜਾਂਦੀ ਨੂੰ ਆ ਪ੍ਰੀਤੀ, ਗਲਾਸ ਭੰਨਦੀ ਘਰ ਦੇ। ਪ੍ਰੀਤੀ ਨੇ ਕੀ ਕਰਨਾ? ਤੋੜ ਭੰਨ ਚੱਲਣ ਡਈ ਆ ਪੂਰੀ। ਢੋਲ ਵਜਾਇਆ ਜਾਵੇ ਪ੍ਰੀਤੀ ਦੇ ਢੋਲ। ਢਿੰਗ ਲੱਕ ਲੱਕ ਢੋਲ ਕਿੱਦਾਂ ਲੱਗਾ? ਢੋਲ ਕਿੱਦਾਂ ਲੱਗਾ ਤੇਰੇ ਢੋਲ? ਤੁਸੀਂ ਕੀ ਕਹਿੰਦੇ? ਤੁਸੀਂ ਕੀ ਕਹਿੰਦੇ?
ਮੈਂ ਗੋਲੀ ਖਾਵਾਂ, ਦਾੜ ਬੜੀ ਦੁਖਦੀ।
ਫੇਰ ਵਜਾਇਆ ਜਾਵੇ ਢੋਲ। ਤੁਸੀਂ ਕੀ ਕਹਿੰਦੇ ਆ? ਕੀ ਕਹਿੰਦੇ ਤੁਸੀਂ? ਹੈਂ? ਕਹਿੰਦਾ ਪਾਪਾ ਢੋਲ ਦਿਖਾਓ। ਕਿੱਦਾਂ ਲੱਗਾ ਢੋਲ? ਵਧੀਆ ਵੱਜਦੇ ਢੋਲ। ਟਿੰਗ ਲੱਕ ਲੱਕ ਡਿੰਗ ਡਿੰਗ ਲੱਕ ਲੱਕ ਡਿੰਗ ਡਿੰਗ।
ਮੈਨੂੰ ਢੋਲ ਦਿਖਾਇਆ ਜਾਏ।
ਹਾਂਜੀ ਦੋਸਤੋ, ਅੱਜ ਥੋੜਾ ਜਿਹਾ ਮਨੋਰੰਜਨ ਕਰਾਂਗੇ ਵਲੋਗ ਦੇ ਵਿੱਚ।
ਆਹ ਪੈਂਦੀ ਤੇਰੀ ਹੈ ਨਾ।
ਸੋ ਥੋੜਾ ਫਨੀ ਜਿਹਾ ਵਲੋਗ ਕਰਦੇ ਆ। ਸੋ ਸਾਰੇ ਜਾਣੇ ਵਲੋਗ ਦੇ ਨਾਲ ਬਣੇ ਰਹੋ ਤੇ ਸਕਿਪ ਨਹੀਂ ਕਰਨਾ ਵਲੋਗ, ਠੀਕ ਹੈ ਜੀ? ਸਾਰੇ ਹੁਣ ਲੱਗੇ ਆ ਚਾਹ ਬਣਾਉਣ, ਚਾਹ ਬਣਾਉਂਦੇ ਪਏ ਆ ਤੇ ਮਿਲਦੇ ਆ ਚਾਹ ਦੇ ਨਾਲ।
ਚਾਹ ਖਾਣ ਬਣਾਉਂਦੇ ਪਏ ਕਹਿੰਦੇ।
ਤੁਸੀਂ ਕੀ ਕਰਦੇ ਪਏ ਆ? ਆ ਜਾਓ ਉੱਪਰ ਫੇ, ਕੋਠੇ ਜਾ ਕੇ ਚਾਹ ਪੀਂਦੇ ਆ।
ਚਾਹੀ। ਉਹ ਮੰਨੂ ਨੂੰ ਲੈ ਕੇ ਆਉਣੀ।
ਆ ਜਾਓ, ਆ ਜਾਣਾ ਉਹਨੇ ਆਪੇ।
ਕਹਿੰਦਾ ਸੁਸੂ।
ਮੰਮੀ, ਬਾਹਰਲਾ ਬੂਹਾ ਲਾ ਦਿਓ, ਬੂਹਾ ਖੁੱਲਾ ਆ ਉਹਦੇ। ਬੂਹਾ ਲਾ ਕੇ ਆ ਜਾਓ ਉੱਪਰ।
ਉੱਪਰ ਚੱਲੀ।
ਪ੍ਰੀਤੀ ਦੇਖਦੇ ਕੀ ਕਰਦੀ ਪ੍ਰੀਤੀ। ਅਗਰ ਆਰਾਮ ਨਾਲ ਇੰਨੇ ਨਾ ਚੁੱਪਚਾਪ ਦੇਖ ਕੇ ਬੈਠੀ ਹੋਣੀ ਇੱਥੇ। ਪ੍ਰੀਤੀ ਕਿੱਥੇ ਗਈ? ਪ੍ਰੀਤ, ਮੰਮੀ, ਪ੍ਰੀਤੀ ਕਿੱਥੇ ਗਈ? ਇਹ ਲੁੱਕ ਹੀ ਲੱਗਦਾ ਕਿਤੇ। ਪ੍ਰੀਤੀ ਕਿਤੇ ਲੁਕੀ ਆ, ਦਰਵਾਜ਼ੇ ਪਿੱਛੇ ਹੋਣੀ, ਇਹਦੇ ਪਿੱਛੇ ਹੋਣੀ ਹੈ। ਇੱਥੇ ਵੀ ਨਹੀਂ ਹੈਗੀ। ਇਹ ਕਿੱਧਰ ਚਲ ਗਈ? ਲੱਭਣ। ਮੈਨੂੰ ਪਹਿਲੇ ਪਤਾ ਸੀ ਇੱਥੇ ਲੁਕੀ ਆ, ਸਾਰਾ ਹੀ ਪਤਾ ਸੀ ਮੈਨੂੰ। ਮੈਨੂੰ ਪਤਾ। ਊ, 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 ਊ। ਲੈ ਲੈ ਲੈ, ਤੂੰ ਮੇਰਾ ਗੁੱਟ ਮੋੜਨਾ, ਤੂੰ ਗੁੱਟ ਮੋੜਨਾ।
ਉਹ ਤੁਹਾਨੂੰ ਪਤਾ ਨਾ, ਤੁਹਾਨੂੰ ਉਹ ਪੰਜਾ ਲਾਇਆ ਸੀ ਜਦੋਂ ਤਿੰਨ ਵਾਰੀ ਹਰਾਇਆ ਸੀ।
ਹਾਂ ਹਾਂ ਹਾਂ, ਫੇਰ ਕਿਤੇ ਜਿੱਤ ਗਈ। ਲੈ ਹੋਰ ਕੁਛ ਤਾਂ ਜਿੱਤ ਹਰਾਇਆ ਸੀ ਇੱਥੇ ਮੈਨੂੰ, ਪੰਜਾ ਲਾਈ ਹਰਾਇਆ ਨਹੀਂ, ਜਿਤਾਇਆ ਨਹੀਂ ਇੱਥੇ। ਨਹੀਂ ਨਹੀਂ, ਕਿੱਦਾਂ ਚੰਗੀ ਆ ਹੁਣ? ਮੈਂ ਕਿਹਾ ਪਤਾ ਨਹੀਂ ਕਿੱਥੇ, ਮੈਨੂੰ ਪਹਿਲੇ ਪਤਾ ਲੁਕੀ ਆ। ਮੈਂ ਕਿਹਾ ਲੁਕੀ ਹੈਗੀ ਕਿਤੇ ਬਾਥਰੂਮ ਦੇ ਦਰਵਾਜ਼ੇ ਪਿੱਛੇ ਲੁੱਕ ਗਈ ਹੈ। ਦਰਵਾਜ਼ਿਆਂ ਪਿੱਛੇ ਲੁਕਦੀ ਹੈ।
ਆਹ ਬਿਸਕੁਟ ਚੱਕਿਆ।
ਚੱਲ ਚੱਲ, ਚਾਹ ਦੇ ਨਾਲ ਬਿਸਕੁਟ, ਆਏ ਹਾਏ ਹਾਏ, ਬਿਸਕੁਟਾਂ ਦਾ ਲਵ
ਮੇਰਾ ਫੋਨ ਨਹੀਂ ਮਿਲਦਾ ਪਿਆ।
ਹੈ।
ਫੋਨ ਕਿੱਥੇ ਗਿਆ?
ਫੋਨ ਵੀ ਲੁਕੋਇਆ ਆ ਮੈਂ
ਕਿੱਥੇ?
ਜੇ ਬਾਥਰੂਮ ਦੀ ਸੀਟ ਨਹੀਂ, ਉਹਦੇ ਥੱਲੇ। ਬਿਸਕੁਟ ਖਾਈਏ ਜੀ।
ਹਾਂਜੀ ਜੀ, ਮੰਮਾ ਸਵੇਰ ਦੇ ਲੱਗੇ ਹੋਏ ਆ ਆਪਣੇ ਇਹਨਾਂ ਦੀ ਛਾਂਟੀ ਕਰਨ ਚੌਲਾਂ ਦੀ।
ਕੱਲ ਵੀ
ਕੱਲ ਵੀ ਕੱਲ ਵੀ ਇਹਨਾਂ ਦੀ ਕੀਤੀ ਛਾਂਟੀ ਤੇ ਅੱਜ ਵੀ ਕਰਨ ਦਾ।
ਹਜੇ ਇੱਕ ਵਾਰੀ ਹੋਰ ਦੇਖਣੇ ਪੈਣੇ।
ਉਹ ਜਿਹੜੇ ਚਿੱਟੀ ਚਿੱਟੀ ਉਹ ਮੈਂ ਦੇਖ ਲਾਂਗੀ।
ਉਹ ਚਿੱਟੇ ਚਿੱਟੇ ਪੱਥਰ ਜਿਹੇ ਨਾ ਵਿੱਚ ਮੈਨੂੰ ਦਿਖਦੇ ਆ, ਆਹ ਜਿੱਦਾਂ ਵਿੱਚ ਦੀਦਾ ਨਾ।
ਜਿਹੜੇ ਹਾਂ ਪੱਥਰ ਜਿਹਾ ਮੰਮਾ ਤੋਂ ਦਿਖਦਾ ਨਹੀਂ ਹੈਗਾ ਪੱਥਰ।
ਮੈਂ ਕਿਹਾ ਇੱਕ ਵਾਰੀ ਚੋਗ ਲੈਣ, ਫਿਰ ਹਨੇਰੇ 'ਚ ਹਨੇਰੇ ਬੰਦਾ ਚੱਕ ਕੇ
ਉਹ ਹੀ
ਹਨਾ।
ਨੈਨੂ ਸਾਡਾ ਅੱਜ ਪੜ੍ਹਾਈ ਕਰਦਾ।
ਮੈਂ ਉਹਨੂੰ ਚੇਤਾ ਆਇਆ ਅੱਜ।
ਹਾਂ।
ਕੱਲ ਵੀ ਕਹਿੰਦਾ ਕਾਪੀ ਦਿਓ,
ਕਾਪੀ ਦੋ, ਕੱਲ ਵੀ ਕਹਿੰਦਾ ਕਹਿੰਦਾ ਕਾਪੀ ਦੋ ਮੈਨੂੰ, ਕਾਪੀ ਕਾਪੀ ਦੋ।
ਕਾਪੀ ਦਿਓ ਕਾਪੀ। ਚੇਤਾ ਆਉਂਦਾ ਉਹਨੂੰ ਪੜ੍ਹਾਈ ਦਾ ਟਾਈਮ
ਹੂੰ।
ਹਨਾ। ਆ ਵੀ
ਇਹਨਾਂ ਚੌਲਾਂ ਦੇ ਵਿੱਚ ਨਾ ਉਹ ਬਹੁਤ ਆ।
ਇਹ ਦੂਜੇ ਸੀ,
ਹੂੰ।
ਉਹ ਤਾਂ ਕਰਕੇ ਪੱਥਰ ਆ ਵਿੱਚ ਹੈਗੇ ਹੀ ਪੱਕੇ ਆ, ਹੈਗੇ ਹੀ ਦੂਜੇ ਆ ਨਾ ਬੱਜਰੀ ਜਿਹੇ।
ਹੂੰ। ਇਹ ਗਰਮੀ ਕਿੰਨੀ ਹੈ ਨਾ ਇੱਥੇ।
ਗਰਮੀ ਹੈਗੀ ਆ।
ਤੁਸੀਂ ਤਾਂ ਪੱਖਾ ਵੀ ਨਹੀਂ ਲਾਇਆ।
ਮੈਂ ਲਾਇਆ ਹੀ ਨਹੀਂ, ਖਾੜ ਖਾੜ ਕਰਦਾ ਹੈ। ਮੈਂ ਕਿਹਾ ਚੁੱਭ
ਇਹਨੂੰ ਇਹ ਇਹ ਵਾਲਾ ਪੱਖਾ ਲਾ ਲੈਣਾ ਫਰਾਟਾ।
ਇਹ ਲਾਏ ਵੀ ਕੱਚੜ ਕੱਚੜ ਕਰਦਾ। ਹੂੰ।
ਹਾਏ ਰੱਬਾ, ਗਰਮੀ ਕਿੰਨੀ ਆ।
ਕੀ ਕਰੀਏ, ਗਰਮੀ ਤਾਂ ਹੈਗੀ ਆ।
ਇੱਕ ਦਿਨ ਅਸੀਂ ਨਾ ਚੁੱਲ੍ਹੇ ਤੇ ਰੋਟੀ ਬਣਾਈ ਉੱਪਰ ਕੋਠੇ ਤੇ, ਜਿੱਦਣ ਸਾਡੇ ਘਰੇ ਲਾਈਟ ਹੈ ਨਹੀਂ ਸੀ। ਮੇਰੇ ਤੋਂ ਸ਼ਾਇਦ ਥੋੜਾ ਜਿਹਾ ਕਲਿੱਪ ਹੋਵੇ, ਮੈਂ ਲਾਵਾਂਗੀ।
ਆਹੋ, ਬੜੇ ਉੱਤੇ ਤਿੰਨ ਦੋ ਮੰਜ਼ਲੀ,
ਤੇ ਆਹੋ, ਤੀਜੀ ਤੇ।
ਤੀਜੀ ਆ, ਤੀਜੀ ਮੰਜ਼ਿਲ। ਚੁੱਲ੍ਹੇ ਤਾਂ ਦੋ ਆ, ਸੁੱਖ ਨਾ ਪਏ ਹਨਾ। ਲੋ
ਚੁੱਲ੍ਹੇ ਤੇ ਦੋ ਪੈ ਸੁੱਖ ਨਾਲੋਂ, ਪਰ ਗੱਲ ਇਹ ਹੈ ਨਾ ਕਿ ਇੱਥੇ ਅਸੀਂ ਇੱਥੇ ਅਸੀਂ ਹੁਣ ਰੱਖ ਨਹੀਂ ਸਕਦੇ ਹੈਗੇ, ਇੱਥੇ ਟਾਈਲਾਂ ਵਗੈਰਾ ਲੱਗੀਆਂ ਹੋਈਆਂ ਨਾ।
ਪਤਾ ਜਿਹੜਾ ਲੋਹੇ ਦਾ ਚੁੱਲ੍ਹਾ ਉਹ ਮੀਂਹ ਨਾਲ ਗਲ ਜਾਣਾ, ਉੱਪਰ ਬੋਰਾ ਦੇਤਾ।
ਪਰ ਇਹ ਆ ਕਿ ਭਾਂਡਾ ਕਾਲਾ ਬਹੁਤ ਹੁੰਦਾ।
ਨਹੀਂ, ਭਾਂਡੇ ਤਾਂ ਹੁੰਦੇ ਹੀ ਆ ਕਾਲੇ।
ਭਾਂਡੇ ਕਾਲਿਆਂ ਦਾ ਬਹੁਤ ਉਹ ਆ।
ਮਾਰੇ ਮਸੀ ਮਾਂਜੇ ਉਦਣ।
ਭਾਂਡੇ ਨਵੇਂ ਆ ਉਹ ਜਿਹੜੇ ਕੱਪ ਕੱਪ ਭਾਂਡੇ ਖਰਾਬ ਹੋ ਜਾਂਦੇ ਮੁੜ ਕੇ।
ਉਦਾਂ ਤਾਂ ਲੱਥ ਗਈ ਸੀ ਝੱਟ, ਪਰ ਥੋੜਾ ਜ਼ੋਰ ਲਾਉਣਾ ਪਿਆ।
ਹੂੰ। ਆਹ ਉਹਦੇ ਅੰਦਰ ਕਹਿੰਦਾ thank you ਪਾਪਾ। ਹੁਣ ਚੀਜ਼ ਮਿਲੀ ਜਾਂਦੀ।
ਹੂੰ।
ਆਦੇ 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 ਆਦੇ।
ਉਹੀ ਹੈ, ਮੈਂ ਦਿਸਦਾ ਬਹੁਤ ਘੱਟ ਅੱਖਾਂ ਨੂੰ।
ਪੱਥਰ ਵੀ ਦੂਜੇ ਪੀਲੇ ਪੀਲੇ ਜਿਹੇ, ਚਿੱਟੇ ਚਿੱਟੇ ਜਿਹੇ। ਆਹ ਜਿਹੜੇ ਇੱਦਾਂ ਦੇ ਆ, ਜਿਹੜੇ ਦਿਸੇ ਉਹ ਤਾਂ ਮੈਂ ਚੱਕੀ ਗਈ।
ਹੂੰ ਕਈ ਤਾਂ ਵਿੱਚ ਚੌਲ ਆ ਮੰਮੀ, ਹਾਂ ਵਾਲੇ।
ਉਹ ਤਾਂ ਉੱਦਾਂ ਚੌਲ ਆ, ਜਿਹੜੇ ਆਹ ਆਹ ਦੇ ਵਿੱਚ ਪੱਥਰ ਆ। ਆਹ
ਹਾਂ, ਇਹਨਾਂ ਚੌਲਾਂ ਦਾ ਨਾ,
ਹੈਂ
ਇਹ ਚੌਲ ਸਾਡੇ ਲਈ ਵਧੀਆ ਏ।
ਇਹ ਮੈਂ ਬੈਠੀ ਇੱਦਾਂ ਸਹੀ, ਮੈਂ ਥੱਲੇ ਤਾਂ।
ਸਹੀ ਹੈ, ਸਹੀ ਆ। ਮੰਮੀ ਕਹਿੰਦੇ ਮੈਂ ਬੈਠੀ ਹੋਰ ਤਰ੍ਹਾਂ।
ਹਾਂ,
ਕੁਛ ਨਹੀਂ ਹੁੰਦਾ, ਬੈਠੇ ਆ।
ਮੈਂ ਫੱਟੀ ਨਹੀਂ ਨਾ ਲਈ।
ਆਦੇ ਚਿੱਟੇ ਆਦੇ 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 ਚਿੱਟੇ ਵੱਟੇ ਆਦੇ।
ਉਹੀ ਵਿੱਚ ਮੈਨੂੰ ਦਿਸਦੇ ਹੀ ਬਹੁਤ ਘੱਟ ਆ ਇਹ। ਇਹੀ ਜ਼ਿਆਦਾ ਫਿਰ ਉਂਗਲਾਂ 'ਚ ਰਹਿ ਜਾਂਦੇ।
ਹਾਂ, ਉਦਣ ਵੀ ਵਿਕਰਮ ਕਹਿੰਦੇ ਸੀਗੇ, ਕਹਿੰਦੇ ਵਿੱਚੋਂ ਨਾ ਚੌਲਾਂ ਦੇ ਵਿੱਚ ਉਹ ਆਉਂਦੀ ਰੇਤਾ ਜਿਹੀ ਆਉਂਦੀ ਹੈ। ਮੈਂ ਕਿਹਾ ਰੇਤਾ ਨਹੀਂ, ਇਹ ਪੱਥਰ ਆ।
ਪੱਥਰ ਆਉਂਦੇ। ਢਿੱਡ 'ਚ ਚਲ ਗਏ ਤਾਂ ਪੱਥਰ ਹੀ ਬਣ ਜਾਣੇ ਉਹਨਾਂ ਨੇ।
ਹੋਰ ਓਹ ਆਈ ਤਾਂ ਸਵਾ ਮਿੱਟੀ ਮੁੱਟੀ ਬਥੇਰੀ ਖਾਦੀ।
ਹਨਾ। ਮਿੱਟੀ ਉਹ ਘੁਲ ਜਾਂਦੀ, ਇਹ ਪੱਥਰ ਵਾ।
ਬੈਠ ਨਾ।
ਥੱਲੇ ਵੀ ਬੈਠ ਦੀਦੇ ਕੁਛ ਨਹੀਂ ਵਿੱਚ।
ਹੈ।
ਇੱਕ ਲੋ
ਆ ਦੇਖੋ ਵੀ ਚੌਲ।
ਆਟਾ ਜਿਹਾ ਨਾ, ਉਹਨਾਂ ਨੇ ਕੱਢੇ ਵੀ ਨਹੀਂ ਚੱਜ ਨਾਲ ਇਹ।
ਹਾਂ, ਕੱਢਾ ਹੀ ਨਹੀਂ ਉਹਨਾਂ ਨੇ ਚੱਜ ਨਾਲ।
ਜਿਹੜੇ ਜਿਹੜੇ ਚੱਕ ਝੰਡੂ ਕੱਢਦੇ ਆਪਣੇ ਨਾ, ਉਹ ਚੌਲ ਇਕੱਲਾ ਇਕੱਲਾ ਹੁੰਦਾ ਚ ਵੰਡ ਇੱਕ ਨਹੀਂ ਹੁੰਦਾ।
ਹਾਂ ਹਾਂ ਹਾਂ। ਅੱਛਾ, ਆ ਵੀ ਕੱਢਣੇ ਆ ਨਾ ਸੱਚ, ਆ ਜਿਹੜੇ ਵੰਡ ਜੀ ਆਹ ਵਾਲੀ,
ਹੂੰ, ਬਹੁਤ ਸੋਹਣੀ ਚੱਕ। ਇਹ ਕੱਢਣੇ।
ਇਹ ਵੀ ਕੱਢਣੇ ਪੈਣੇ ਆ।
ਹੂੰ, ਆਹ
ਓਏ ਨੰਨੂ ਸਾਡਾ ਪੜਨ ਲੱਗਾ ਅੱਜ। ਨੰਨੂ ਕਿੱਦਾਂ ਪੜਨਾ ਅੱਜ? ਹੈਂ?
Like
ਹਾਂਜੀ,
like
ਭਾਈ ਕਰਨਾ ਭਾਈ ਇੱਧਰ ਨੂੰ ਕਰ ਮੇਰੇ ਵੱਲ ਨੂੰ ਬੱਬਾ ਕਰਕੇ।
ਬੰਨ ਕਹੋ।
ਇੱਧਰ ਨੂੰ ਬੈਠੋ, ਇੱਧਰ ਨੂੰ, ਇੱਦਾਂ ਇੱਦਾਂ ਇੱਦਾਂ। ਓਏ ਨੇ ਤਾਂ ਇੱਧਰ ਨੂੰ ਕਰ ਲਓ ਮੇਰੇ ਵੱਲ ਨੂੰ। ਹਾਂ, ਹੁਣ ਸਾਰਿਆਂ ਨੂੰ ਸੁਣਾਓ। One two
One, two, three, one.
three four. Nannu ਨੇ ਮੇਰੇ ਤੋਂ ਸਪੈਸ਼ਲੀ ਨਾ ਕਾਪੀ ਮੰਗਾਈ। ਮੈਨੂੰ ਕਹਿੰਦਾ ਵੀ ਮੈਂ ਨਾ ਪੜ੍ਹਨਾ ਆ ਮੰਮਾ, ਪੜ੍ਹਨਾ। ਪੜ੍ਹਨਾ ਕੀ ਆ? ਪਹਿਲਾਂ ਤਾਂ ਮੇਥੋਂ ਪਹਿਲਾਂ ਤਾਂ ਇਹਨੇ ਸਵੇਰੇ ਪੱਖੀਆਂ ਬਣਵਾਈਆਂ।
Chocolate, chocolate,
ਨਹੀਂ ਨਹੀਂ, Choco ਨਹੀਂ, ਕਹਿੰਦਾ ਚੋਕੋ ਬਣਾ ਕੇ ਦੇ।
chocolate.
ਆ ਦੇਖੀ, ਇੱਕ ਮਿੰਟ, ਆ ਦੇਖੀ।
No, no, pan,
ਹਾਂਜੀ, ਆ ਦੇਖੀ। ਚਲੋ ਲਿਖੋ ਵਨ
pan,
to.
chocolate.
ਹਾਂ,
W
ਨਾ ਨਾ ਮੈਂ ਤੈਨੂੰ ਨਾ ਬਿੰਦੀਆਂ ਵਾ ਕੇ ਦਵਾਂਗੀ, ਠੀਕ ਹੈ?
B B B one one two one three.
ਤੁਸੀਂ ਹਾਂਜੀ ਬਿੰਦੀਆਂ। ਹਾਂ ਹਾਂਜੀ, ਥ੍ਰੀ three. ਚੱਲ ਚੱਲ ਆ ਫੜ ਤੂੰ ਤੇ ਤੂੰ ਕਹ ਪਾਪਾ ਮੈਨੂੰ ਸਟੱਡੀ ਕਰਾਓ, ਤੂੰ ਕਹ ਪਾਪਾ ਮੈਨੂੰ ਪੜਾਓ। ਜਾ ਪਾਪਾ ਨੂੰ ਕਹਿ ਕੇ ਚੱਲ ਚੱਲ ਤੇ ਤੇਰਾ ਬੋਲ ਬਣਾਉਣੇ ਨਾਲੇ
Diwali Diwali
ਹੈ। ਛੁੱਟੀ ਵੀ ਹੋ ਗਈ ਉਹਨੂੰ। ਕਹੋ ਕਹੋ ਕਹਿ ਦੋ
Apa Diwali
ਪਾਪਾ
Apa Diwali
ਮੈਂ ਕੀ ਕਹਿੰਨੀ ਆ, ਉਹ ਦੇਖੋ ਕੀ ਕਰਦਾ ਨੰਨੂ।
Diwali
ਛੁੱਟੀ ਹੋ ਗਈ ਕਹਿੰਦਾ ਮੇਰੀ, ਪੜਦਾ ਅਗਲਾ ਕਹਿੰਦਾ ਵਨ ਟੂ ਮੈਨੂੰ ਲਿਖ ਕੇ ਦਿਓ।
ਮੈਨੂੰ ਵਨ ਟੂ ਕਰੋ।
Yeah.
ਜਿੱਤ ਗਿਆ ਮੈਂ। ਇਹ ਵਾਲਾ ਇੱਧਰੋਂ ਖੁੱਲਣਾ, ਇੱਧਰੋਂ
ਹਾਂ, ਕਿਹੜਾ ਬਦਲ
ਇੱਥੋਂ ਖੋਲਣਾ ਪੈਣਾ।
ਹਮ ਆ ਖਰਾਬ ਹੋ ਗਈ।
ਹਾਂ ਖਰਾਬ ਹੋ ਗਈ, ਸੁੱਟ ਦੋ, ਸੁੱਟਣੀ ਪੈਣੀ ਆ, ਖਰਾਬ ਹੋ ਗਈ।
ਸਿੱਟ ਦਈਏ। ਵਾਸਨਾ ਕਿੱਦਾਂ ਆਉਂਦੀ ਨਾ।
ਹਾਂ
ਮੈਂ ਅੱਗੇ ਕਹਿੰਦੀ ਸਮੈਲ ਬਹੁਤ ਆਉਂਦੀ ਹੈ। ਮਲਾਈ ਕਿੰਨਾ ਹੀ ਘੀ ਨਿਕਲਣਾ।
ਖਰਾਬ ਹੋ ਗਈ ਕਿਉਂਕਿ ਅਸੀਂ ਹਾਂ ਇਹ ਅਸੀਂ ਉਧਰੋਂ ਮਲਾਈ ਸੀਗੀ, ਸਾਡੀ ਚੇਤਾ ਹੀ ਨਹੀਂ ਸਾਨੂੰ,
ਚੇਤਾ ਹੀ ਨਹੀਂ। ਖਰਾਬ ਹੀ ਹੋ ਗਈ।
ਸਾਡੀ ਉੱਧਰ ਲਈ ਆ। ਹੋ ਗਿਆ ਮੰਮਾ ਸੁੱਟਣ। ਸਾਡੀ ਗੱਡੀ ਵੀ ਧੁੱਪੇ ਖੜੀ ਆ। ਹੈਂ ਪਤਾ ਨਹੀਂ। ਹਾਂ ਹਾਂ ਵੇ।
ਰਾਤ ਨੂੰ
ਸੋ ਹੁਣ ਆਪਾਂ ਆ ਚੁੱਕੇ ਅੰਦਰ ਤੇ ਸੋਚਦੇ ਅੱਜ ਕੀ ਬਣਾਉਣਾ ਕੀ ਨਹੀਂ। ਕੱਲ੍ਹ ਅਸੀਂ ਬਣਾਈਆਂ ਸੀ ਰਾਤ ਭਿੰਡੀਆਂ, ਭਿੰਡੀਆਂ ਲਿਆਂਦੀਆਂ ਸੀ ਆਪਾਂ ਥੋੜ੍ਹੀਆਂ ਜਿਹੀਆਂ ਤੇ ਭਿੰਡੀਆਂ ਆਪਾਂ ਜ਼ਿਆਦਾ ਨਹੀਂ ਬਣਾਈਆਂ ਕਿਉਂਕਿ ਜ਼ਿਆਦਾ ਕੋਈ ਫਿਰ ਖਾਂਦਾ ਨਹੀਂ ਹੁੰਦਾ। ਇੱਕ ਵਾਰੀ ਆਪਾਂ ਚੀਜ਼ ਬਣਾਈ ਆ ਤੇ ਬਾਅਦ 'ਚੋਂ ਉਹਨੂੰ ਮੂੰਹ ਨਹੀਂ ਲਾਉਂਦੇ। ਸੋ ਸਾਡੀ ਡਿਸ਼ ਵਗੈਰਾ ਆ, ਸਾਡੇ ਨਾਟਕ ਜਿਹੜੇ ਆ ਸਾਡੇ ਰਹਿ ਗਏ ਆ, ਤੇ ਇਸ ਕਰਕੇ ਮੈਂ ਕਿਹਾ ਸਾਡੀ ਡਿਸ਼ ਲਾਈ ਨਹੀਂ ਚਾ ਉਹ ਤੱਕ।
ਹੈਂ। ਆਹ ਮਸ਼ੀਨ ਵੀ ਲਾਉਣੀ ਆ, ਇਹ ਉਹ ਆ ਥਰਮਾਮੀਟਰ ਵੀ ਆਪਣਾ ਇਹ ਪੇਚਕਸ।
ਅੱਛਾ ਪੇਚਕਸ ਵੀ ਆ ਸਾਡਾ।
ਹੂੰ
ਇਹ ਸਿਲੰਡਰ ਜਿਹੜਾ ਗੈਸ ਆ, ਉਹ ਹਜੇ ਸਿਲੰਡਰ ਜਿਹੜਾ ਭਰਾਉਣ ਵਾਲਾ ਆ, ਗੈਸ ਸੌਰੀ, ਤੇ ਸਿਲੰਡਰ ਅਸੀਂ ਉੱਧਰ ਰੱਖਿਆ ਹੋਇਆ ਜਿੱਥੇ। ਤੇ ਬਾਕੀ
ਹੂੰ।
ਹੁਣ ਸਮਾਨ ਦਾ ਪਤਾ ਨਹੀਂ ਲੱਗਦਾ। ਤੁਸੀਂ ਕੱਲ੍ਹ ਕਹਿੰਦੇ ਸੀਗੇ ਕਿ ਤੁਸੀਂ ਆਪਣਾ ਜਿਹੜਾ ਪੇਟੀ ਤੇ ਸਾਰਾ ਸਮਾਨ ਰੱਖੋ। ਸਾਡਾ ਪੇਟੀ ਤੇ ਜਿਹੜਾ ਸਮਾਨ ਆ ਉਹ ਅਸੀਂ ਇੱਕ ਗੱਡੀ ਆ ਇੱਥੇ ਖੜੀ ਹੋਈ ਮਨਵੀਰ ਦੀ, ਤੁਸੀਂ ਦੇਖੋ ਇੱਕ ਮਨਵੀਰ ਦੀ ਗੱਡੀ ਖੜੀ ਹੋਈ ਆ। ਇੱਧਰਲੀ ਸਾਈਡ ਅਸੀਂ ਸ਼ੂਜ਼ ਰੱਖੇ ਹੋਏ ਆ। ਪੇਟੀ ਦੇ ਉੱਪਰ ਅਸੀਂ ਤਾਂ ਨਹੀਂ ਰੱਖਦੇ ਹੈਗੇ, ਪੇਟੀ ਦੇ ਉੱਪਰ ਜਿਹੜਾ ਐਕਸਟਰਾ ਸਮਾਨ ਅਸੀਂ ਉਹ ਰੱਖ ਦਈਦਾ ਆ, ਤੇ ਜੋ ਵੀ ਬੈਗ ਵਗੈਰਾ ਹੁੰਦੇ ਆ ਬਸ ਉਹ ਰੱਖ ਦਈਦੇ ਆ, ਬਾਕੀ ਤਾਂ ਨਹੀਂ। ਗੱਡੀ ਹੁਣ ਆਪਾਂ ਵਾਰ-ਵਾਰ ਉੱਪਰ ਉਹਦੇ ਤੇ ਕੀ ਰੱਖਣੀ ਆ, ਉਹੀ ਹੁਣ ਇਹ ਸੋਚਦੇ ਆ ਕਿ ਮਨਵੀਰ ਦੀ ਗੱਡੀ ਇੱਥੇ ਤੇ ਕੂਲਰ ਜਿਹੜਾ ਸਾਡਾ ਉੱਥੇ ਜਿਹੜਾ ਲੱਗਾ ਹੋਇਆ ਕੂਲਰ ਨੂੰ ਉੱਥੇ ਹੀ ਲੱਗਾ ਰਹਿਣ ਦੇਣਾ।
ਫੇਰ ਲਾਉਣੀ ਪੈਂਦੀ ਹੈ। ਹੂੰ।
ਬਾਕੀ ਨੰਨੂ ਸਾਡਾ ਖੇਡਦਾ ਪਿਆ ਉੱਪਰ। ਆ ਜਾਓ ਮੰਮੀ, ਲਾਈਟਾਂ ਬੰਦ ਕਰਿਓ। ਦੇਖਦੇ ਹਾਂ, ਸੋਚਦੇ ਹਾਂ ਕੀ ਬਣਾਉਣਾ ਸ਼ਾਮ ਨੂੰ ਅੱਜ। ਚੌਲ ਖਾ ਖਾ ਕੇ ਤਾਂ ਅਸੀਂ ਅੱਕ ਚੁੱਕੇ ਹਾਂ। ਮੈਂ ਕਿਹਾ ਚੌਲ ਖਾ ਖਾ ਕੇ ਤਾਂ ਅੱਕ ਚੁੱਕੇ ਹਾਂ,
ਚੌਲਾਂ ਦਾ ਬਹੁਤ ਮੁਸ਼ਕਲ ਹੁੰਦਾ।
ਤੇ ਪੌੜੀਆਂ 'ਚ ਉੱਤਰ ਉੱਤਰ ਕੇ ਵੀ ਅਸੀਂ ਅੱਕ ਚੁੱਕੇ ਹਾਂ।
ਪੌੜੀਆਂ ਥੱਕ ਗਈਆਂ।
ਹੋਰ ਚਲੋ ਜੀ, ਹਾਏ ਰੱਬਾ। ਸੋ ਹੁਣ ਆਪਾਂ ਇੱਧਰੋਂ ਵੀ ਕਰ ਲਿਆ ਮੰਮੀ ਨੇ, ਚੌਲ ਵਗੈਰਾ ਜਿਹੜੇ ਸੀਗੇ ਉਹ ਵੀ ਹੋ ਗਏ ਆ, ਤੇ ਮੰਨੂ ਨੇ ਸੁੱਟੇ ਆ ਨਾ।
ਆ ਬਿਸਕੁਟ ਦੇਖ ਲੈ, ਚੱਕ ਕੇ ਰੱਖ ਲਈ ਹੁਣ ਸੁੱਟਦੀ ਹਾਂ।
ਬਾਹਰ ਅੱਜ ਧੁੱਪ ਬਹੁਤ ਜ਼ਿਆਦਾ ਹੋਈ ਪਈ ਆ।
ਹਵਾ ਹੀ ਵਗਦੀ ਮਾੜੀ ਮਾੜੀ।
ਹਾਂ, ਆ ਦੇਖੋ ਧੁੱਪ ਕਿੰਨੀ ਬਾਹਰ ਅੱਜ, ਬਹੁਤ ਜ਼ਿਆਦਾ ਧੁੱਪ ਆ ਅੱਜ ਮੰਮਾ।
ਹੈਨਾ। ਹਮ, ਨਾ ਗਰਮੀ ਗਰਮੀ ਹੋ ਗਈ ਉਹ ਬਾਜ਼ਾਰ ਨੂੰ ਜਦੋਂ।
ਹੈਂ, ਧੁੱਪ ਬਹੁਤ ਆ ਮੰਮਾ ਬਾਹਰ, ਅੰਦਰ ਹੀ ਠੀਕ ਆ।
ਹਾਂ। ਤੇ ਹੈ ਨੀ ਕੱਪੜਿਆਂ ਦੀ ਮਸ਼ੀਨ ਭਰੀ ਵਿੱਚ।
ਹਾਂਜੀ, ਇੱਧਰ ਆ ਵਾਲੀ ਮਸ਼ੀਨ।
ਹੂੰ। ਇੱਥੇ ਕਿੱਥੇ
ਮਸ਼ੀਨ ਸਾਨੂੰ ਕਰਨੀ ਪੈਣੀ ਫੇਰ ਅੰਦਰਲੀ ਸਾਈਡ, ਕਿਉਂਕਿ ਉੱਥੇ ਸਾਡੇ ਸ਼ੂ ਨਹੀਂ ਆਉਂਦਾ ਹੈਗਾ।
ਇੱਥੇ ਵੀ ਰਹਿਣ ਦੀ।
ਇੱਥੇ ਕੁ ਰਹਿਣ ਤੋਂ ਪਾਣੀ ਬਾਹਰ ਨੂੰ ਚੱਲ ਜੂਗਾ। ਸਾਡਾ ਤਾਂ ਸਿਰ ਇੰਨੇ ਦੁਖਦੇ ਆ ਨਾ ਬਹੁਤ ਜ਼ਿਆਦਾ, ਪਤਾ ਨਹੀਂ ਕੀ ਗੱਲ ਹੋ ਗਈ ਆ, ਸਿਰ ਬਹੁਤ ਫਟਦੇ ਆ। ਸਿਰ ਵੀ ਇੱਕ ਜਾਣੇ ਦਾ ਨਹੀਂ, ਸਾਰਿਆਂ ਦੇ ਦੁਖਦੇ ਆ। ਉੱਧਰੋਂ ਸਾਡਾ ਕੋਈ ਕੰਮ ਨਹੀਂ ਬਣਦਾ, ਇੱਕ ਅਸੀਂ ਕੰਮ ਬਹੁਤ ਜ਼ਰੂਰੀ ਕਰਦੇ ਪਏ ਆ, ਸਾਡਾ ਕੰਮ ਨਹੀਂ ਬਣਦਾ ਪਿਆ, ਬਹੁਤ ਹੀ ਮੂਡ ਖਰਾਬ ਆ। ਸੋ ਕੀ ਕਰ ਸਕਦੇ ਆ ਹੁਣ, ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਹੋਣਾ ਆ। ਤੇ ਅਸੀਂ ਬਹੁਤ ਜ਼ਿਆਦਾ ਅਪਸੈਟ ਹੋਏ ਪਏ ਆ। ਕਦੀ ਕਹਿ ਲਓ ਵੀ ਖੁਸ਼ੀ ਦਾ ਦਿਨ ਹੁੰਦਾ ਤੇ ਕਦੀ ਕਹਿ ਲਓ ਦੁੱਖ ਦਾ ਟਾਈਮ ਹੁੰਦਾ ਆ। ਕੋਈ ਨਹੀਂ ਸਮਝ ਲੱਗਦੀ ਹੈਗੀ ਕਿਹੜਾ ਟਾਈਮ ਕਿੱਦਾਂ ਦਾ ਆ ਜਾਣਾ, ਹਨਾ। ਹੋਰ
ਇੱਥੇ ਆ ਨਾਟ ਇੱਧਰ ਨੂੰ
ਕਿਹੜਾ
ਆ ਆ ਦੋਨੇ ਨਾਟ ਇੱਥੇ ਇੱਥੇ ਆ।
ਹਾਂ,
ਸੱਦ ਨੂੰ ਸੱਦ ਕੇ ਲਵਾਵਾਂਗੇ।
ਲਵਾ ਲੈਂਦੇ ਇਹ।
ਮੈਂ ਕਿਹਾ
ਮੈਂ ਕੀ ਕਹਿੰਦੀ, ਮੈਂ ਕਿਹਾ ਦੇਖ ਲਓ ਵੀ ਨਾ ਪਤਾ ਲੱਗਦਾ ਚਲੋ ਦੁੱਖ ਦਾ ਤੇ ਨਾ ਪਤਾ ਲੱਗਦਾ ਸੁੱਖ ਦਾ।
ਸਾਨੂੰ ਤਾਂ ਵਾਲੀਆਂ ਮੁਸੀਬਤਾਂ ਨਿਕਲੀਆਂ।
ਆ ਸਾਨੂੰ ਕੁਛ ਕੁ ਦਿਨਾਂ ਤੋਂ ਨਾ ਬਹੁਤ ਹੀ ਜ਼ਿਆਦਾ ਮਤਲਬ ਅਪਸੈਟ ਹੋਣ ਲੱਗ ਗਏ। ਹਾਂਜੀ ਹਾਂਜੀ,
ਇੱਕ ਲੋਕੀ ਨਹੀਂ ਜਾਂਦੇ ਹੁੰਦੇ, ਰੋਟੀ ਸਬਜ਼ੀ ਨਾ
ਲੈਟ ਹੂੰ ਲੈਟ ਹੈਗੀ ਤਾਂ ਹੈ ਆ,
ਸਾਨੂੰ ਤਾਂ ਪਈ ਲੈਟ ਹੈਗੀ ਪੁੱਤ।
ਲੈਟ ਦੇ ਦੋ ਕਹਿੰਦਾ। ਸਾਡਾ ਮਨਵੀਰ ਵੀ ਬਾਬਾ ਨੂੰ ਪ੍ਰੇਅਰ ਕਰਦਾ ਰਹਿੰਦਾ ਕਿ ਬਾਬਾ ਜੀ ਸਾਨੂੰ ਕੋਈ
ਹਾਂ, ਮੈਂ ਕਿਹਾ ਪਾਣੀ ਪਾਵਾ ਮਸ਼ੀਨ ਚ। ਪਤਾ ਨਹੀਂ ਮੈਨੂੰ।
ਉਹ ਉਹਦੇ ਘਾਹ ਸੁੱਟਦੇ। ਰਾਤ ਤੁਸੀਂ ਕਹਿੰਦੇ ਸੀ ਨਾ ਅੱਗ ਲੱਗੀ, ਉਹ ਉੱਥੇ ਲੱਗੀ ਸੀਗੀ, ਉੱਧਰਲੀ ਸਾਈਡ ਅੱਗ ਲੱਗੀ ਸੀ। ਹਾਂਜੀ, ਉਹ ਜਿੱਥੇ ਝੰਡਾ ਹੈ ਨਾ, ਆਹ ਦੇਖੋ, ਹਾਂ ਉੱਥੇ ਅੱਗ ਲੱਗੀ ਸੀਗੀ ਰਾਤੀ।
ਆਹੋ, ਉੱਥੇ ਮੀਟਰ ਮੂਟਰ ਦੇ ਹੈਗੀ ਲੱਗਦਾ। ਕੋਈ ਸਾੜਿਆ ਸੂੜਿਆ ਹੋਣਾ।
ਹੂੰ ਬਾਕੀ
ਮੈਂ ਕਿਹਾ ਇੰਨਾ ਆਉਂਦੀ ਤਾਰਾਂ ਦੀ ਸਮੈਲ ਸੀ।
ਮੈਂ ਜਦੋਂ ਆਈ ਨਾ ਬਾਹਰ, ਤੁਹਾਡੇ ਆਉਣ ਤੋਂ ਪਹਿਲਾਂ ਮੈਂ ਹੋ ਕੇ ਗਈ ਬਾਹਰ, ਤੇ ਤੁਹਾਨੂੰ ਥੱਲੇ ਆਵਾਜ਼ ਨਾ ਆ ਗਈ, ਮੈਨੂੰ ਉੱਪਰ ਸੀਗੀ।
ਆਹ ਤਾਰਾਂ ਹੀ ਤਾਰਾਂ। ਮੈਂ ਕਿਹਾ ਮੈਂ ਕਿਹਾ ਹਾਏ ਛੱਤ ਤੇ ਨੀ ਕੁਛ, ਮੈਂ ਕਿਹਾ ਮੈਂ ਤਾਂ ਚਾਦਰ ਨੀ ਛੱਡਿਆ ਕੁਛ ਬੰਦ ਹੋਇਆ ਮੈਂ।
ਮੈਂ ਹਾਂ ਪਹਿਲਾਂ ਮੈਨੂੰ ਵੀ ਇੱਦਾਂ ਸੀ, ਫਿਰ ਮੈਂ ਇੱਧਰ ਦੀ ਹੋ ਕੇ ਇੱਧਰ ਨੂੰ ਦੇਖਿਆ, ਫਿਰ ਮੈਂ ਹਾਂ ਧੂੰਆਂ, ਫਿਰ ਜਦੋਂ ਮੈਂ ਦੇਖਿਆ ਪੂਰਾ ਧਿਆਨ ਦੇ ਨਾਲ, ਫਿਰ ਉਹ ਉੱਥੇ ਸੀਗਾ ਧੂੰਆਂ।
ਧੂੰਆਂ ਜਿਹਾ ਸੀ ਨਾ। ਹਮ। ਆਹੋ ਆਹੋ, ਉਧਰ ਹੀ ਕਿਤੇ ਸੀਗਾ। ਹਮ, ਅਰੇ ਮੈਂ ਤੈਨੂੰ ਪਾਣੀ।
ਬਾਕੀ ਮਨਵੀਰ ਤੂੰ ਪੁੱਤ ਤੰਗ ਨਾ ਕਰ, ਹੁਣ ਤੂੰ ਇੱਧਰ ਆ ਜਾ। ਪਤਾ ਨਹੀਂ ਕਹਿੰਦੇ ਕੋਈ, ਕਹਿੰਦੇ ਕੋਈ ਆਈ ਆ ਇੱਕ ਆਪਸ਼ਨ ਜੀ, ਆਪਸ਼ਨ ਜੀ ਆਈ ਆ ਕੋਈ, ਦੇਖਣਾ ਚਾਹੁੰਦੀ ਆ।
ਹੈਂ?
ਬਾਕੀ ਦੇਖਦੇ ਹਾਂ ਕੋਈ ਜਿਹੜਾ ਕੰਮ ਕਾਰ ਹੋਇਆ। ਇੱਧਰ ਸਾਡੇ ਉੱਪਰ ਵਾਲਾ ਜੀ। ਜੀ ਮੰਮਾ ਨੇ ਲਾਈ ਹੋਈ ਮਸ਼ੀਨ, ਤੇ ਮੈਂ ਸੋਚਿਆ ਵੀ ਮੈਂ ਰੋਟੀ ਲੈ ਜਾਵਾਂ ਸਾਰਿਆਂ ਲਈ ਪਾ ਕੇ, ਤੇ ਰੋਟੀ ਖਾ ਲਈਏ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਇਕੱਲਿਆਂ ਦਾ ਦਿਲ ਨਹੀਂ ਕਰਦਾ, ਫਿਰ ਜਦੋਂ ਸਾਰੇ ਜਣੇ ਹੁੰਦੇ ਆ ਫਿਰ ਆਪਾਂ ਉਦੋਂ ਖਾ ਲਈਦੀ ਆ ਰੋਟੀ। ਤੇ ਅਸੀਂ ਰਾਤ ਬਣਾਈ ਆਲੂਆਂ ਦੀ ਸਬਜ਼ੀ ਵੀ ਬਣਾਈ ਤੇ ਇੱਕ ਭਿੰਡੀਆਂ ਦੀ ਸਬਜ਼ੀ ਵੀ ਬਣਾਈ ਸੀ। ਭਿੰਡੀਆਂ ਤਾਂ ਸਾਡੀਆਂ ਫਿਨਿਸ਼ ਹੋ ਚੁੱਕੀਆਂ ਆ। ਤੁਸੀਂ ਕੱਲ੍ਹ ਕਹਿੰਦੇ ਸੀਗੇ ਕਿ ਰੈਸਪੀ ਵੀ ਆਪਣਾ ਵਲੌਗ ਸ਼ੇਅਰ ਕਰਿਆ ਕਰਿਓ, ਆਪਾਂ ਰੈਸਪੀ ਵੀ ਵਲੌਗ ਸ਼ੇਅਰ ਕਰਿਆ ਕਰਾਂਗੇ ਜ਼ਰੂਰ ਤੁਹਾਡੇ ਨਾਲ। ਥੋੜ੍ਹਾ ਜਿਹਾ ਮਤਲਬ ਹਜੇ ਥੋੜ੍ਹਾ ਜਿਹਾ ਔਖਾ ਆ, ਕਿਉਂਕਿ ਮੇਰੇ ਤੋਂ ਬਹੁਤ ਜ਼ਿਆਦਾ ਘੱਟ ਕੰਮ ਹੁੰਦਾ, ਇਸ ਕਰਕੇ ਮੈਂ ਘੱਟ ਵਲੌਗ ਸ਼ੇਅਰ ਕਰਦੀ ਹਾਂ। ਇੱਦਾਂ ਸਿਰਫ ਤੁਰ ਫਿਰ ਕੇ ਬਸ ਹੋ ਜਾਂਦਾ ਵਲੌਗ। ਤੇ ਬਾਕੀ ਆਪਾਂ ਤੁਹਾਡੇ ਨਾਲ ਕਰਿਆ ਕਰਾਂਗੇ ਵਲੌਗ ਸ਼ੇਅਰ ਰੈਸਪੀ ਵਾਲੇ ਵੀ।
ਇਹ 'ਚ ਆਪਾਂ ਬਿਕਰਮ ਲਈ ਰੋਟੀ ਪਾ ਕੇ ਲੈ ਆਏ, ਇਹ 'ਚ ਮੰਮਾ ਲਈ। ਕੌਲੀਆਂ ਲੱਭਣੀਆਂ ਔਖੀਆਂ ਆ ਥੋੜ੍ਹੀਆਂ ਜਿਹੀਆਂ। ਮੈਂ ਮੰਮਾ ਲਈ ਰੋਟੀ ਪਾ ਕੇ ਲੈ ਕੇ ਆਈ, ਮੰਮਾ ਨੇ ਰੋਟੀ ਖਾਧੀ ਨਹੀਂ।
ਧੁੱਪ ਚਲੀ ਗਈ। ਮੈਂ ਕਿਹਾ ਲੀੜੇ,
ਹੂੰ।
ਮੈਂ ਲੀੜੇ ਪਾਈ ਆ, ਸੁੱਕ ਗਏ ਆ, ਸੁਕਾ ਲਏ ਮਸ਼ੀਨ 'ਚ, ਆਹ ਪਾਉਣੇ ਆ। ਮੈਂ ਹੁਣ ਇਕੱਠੇ ਪਾਉਂਦੀ, ਘੜੀ ਘੜੀ ਦੀ ਲਾਉਂਗੀ।
ਅੱਛਾ, ਠੀਕ ਆ।
ਹੂੰ। ਲੋਕਾਂ ਦੇ ਕੱਪੜੇ ਸਾਰਿਆਂ ਸੁੱਕ ਗਏ ਤਾਂ ਸਾਡੇ
ਸਾਡੇ ਸੁੱਕਣੇ ਕੱਪੜੇ।
ਸ਼ਾਮਾਂ ਦੇ ਬਹੁਤ ਧੁੱਪ। ਹੈਂ।
ਮੰਮੀ ਦਾ ਰੰਗ ਦੱਸਿਓ ਵੀ ਗੋਰਾ ਹੋਇਆ ਕਿ ਨਹੀਂ?
ਗੋਰਾ ਵਾ।
ਨਹੀਂ, ਸੱਚੀ ਰੰਗ ਬਹੁਤ ਗੋਰਾ ਹੋਇਆ, ਸੱਚੀ ਸੋਹਣ।
ਨਾ।
ਇਹ ਹਾਏ ਰੱਬਾ, ਮੈਂ ਕੋਈ ਫਿਲਟਰ ਨਹੀਂ ਲਾਇਆ, ਕੋਈ ਕੁਛ ਨਹੀਂ ਸਾ, ਮੇਰਾ ਰੰਗ ਕਾਲਾ ਹੋ ਗਿਆ, ਮੰਮੀ ਦਾ ਰੰਗ ਗੋਰਾ ਹੋ ਗਿਆ।
ਨਹੀਂ, ਤੇਰਾ ਗੋਰਾ।
ਮੰਮੀ, ਸੱਚੀ ਤੁਹਾਡਾ ਰੰਗ ਗੋਰਾ ਹੋ ਗਿਆ, ਲੈ ਦੇਖ ਲਓ, ਆਹ ਦੇਖ
ਨਹੀਂ, ਤੂੰ ਕਾਲਾ ਹੈ।
ਭਰਾਵਾ, ਸੱਚੀ ਗੋਰਾ ਹੋਇਆ ਰੰਗ। ਤੁਹਾਡੇ ਹੱਥ ਵੀ ਤੇ ਕਿੰਨੇ ਗੋਰੇ ਹੋਏ ਆ, ਦੇਖੋ ਤਾਂ।
ਹੱਥ ਤਾਂ ਹੋਇਓ ਚੌਵੀ ਘੰਟੇ ਪਾਣੀ
ਮੇਰੇ ਹੱਥ ਦੇ ਲਓ, ਮੇਰੇ ਪੀਲੇ ਆ, ਤੁਹਾਡੇ ਚਿੱਟੇ ਆ, ਦੇਖੋ।
ਹੂੰ।
ਮੰਮੀ ਦਾ ਰੰਗ ਗੋਰਾ ਹੋਇਆ, ਦੱਸਿਓ ਕਿ ਨਹੀਂ?
ਹੂੰ, ਗੋਰਾ ਹੋਇਆ। ਟੈਨਸ਼ਨਾਂ ਨੇ ਮਾਰਿਆ ਪਿਆ।
ਟੈਨਸ਼ਨਾਂ ਹੁਣ ਰੱਬ ਨੇ ਦਿੱਤੀਆਂ ਤਾਂ ਰੱਖ ਲੈਣੀਆਂ ਤਾਂ ਪੈਣੀਆਂ ਹੀ ਆ ਟੈਨਸ਼ਨਾਂ, ਹੁਣ ਕੀ ਕਰ ਸਕਦੇ ਆ। ਹੈ ਮੰਮੀ, ਤੁਹਾਡਾ ਰੰਗ ਸੱਚੀ ਗੋਰਾ।
ਹੂੰ।
ਮੈਨੂੰ ਮੰਮੀ ਕਹਿੰਦੀ ਮੈਨੂੰ ਫੇਸ ਪੈਕ ਲੈ। ਮੈਂ ਮੰਮੀ ਫੇਸ ਪੈਕ ਨਹੀਂ ਆਉਣਾ, ਇਹ ਹੁਣ ਜਿਹੜੇ ਦੂਜੇ ਘਰ 'ਚ ਜਾਊਂਗੀ ਉੱਥੇ ਆਪ ਹੀ ਰੰਗ ਰੁੰਗ ਗੋਰਾ ਹੋ ਜਾਣਾ, ਕਿਉਂਕਿ ਉੱਥੇ ਤਾਂ ਬਾਹਰ ਬਾਹਰ ਰਹਿੰਦੇ ਸੀ ਧੁੱਪ 'ਚ। ਹੈਂ,
ਹਨਾ, ਇੱਥੇ ਧੁੱਪ ਪੈਂਦੀ ਘੱਟ।
ਇੱਥੇ ਘੱਟ ਧੁੱਪ ਪੈਂਦੀ, ਇੱਥੇ ਤਾਂ ਅੰਦਰ ਅੰਦਰ ਬੜੇ ਰਹੀਦਾ ਨਾ।
ਇੱਥੇ ਪਿੰਜਰੇ ਚ ਕੈਦ। ਹੂੰ।
ਪਿੰਜਰੇ ਦੇ ਵਿੱਚ ਕੈਦ ਕਰੋ, ਅੱਗੇ ਗਾਣਾ ਨਹੀਂ ਮੈਨੂੰ ਆਉਂਦਾ।
ਸਿੱਖ ਲਾ ਵੀ। ਹੈ।
ਇਹ ਵਿਕਰਮ ਨਾਲ ਕਹਿੰਦੀ ਮੈਂ, ਵਿਕਰਮ ਤੁਹਾਡਾ ਰੰਗ ਗੋਰਾ ਹੋਇਆ। ਦੇਖੀ,
ਹੈ ਬਿੱਕੂ।
ਮੈਂ ਕਹਿੰਦੀ ਤੁਹਾਡਾ ਰੰਗ ਗੋਰਾ ਹੋਇਆ, ਸੱਚੀ ਰੰਗ ਗੋਰਾ ਹੋਇਆ।
ਹੂੰ। ਮੇਰਾ?
ਹਾਂ।
ਅੱਛਾ।
ਹੂੰ।
ਅੰਦਰ ਰਹੀ ਜਾਂਦਾ, ਫਿਰ ਬਾਹਰ ਨਿਕਲੀ ਨਾ, ਤਾਂ ਕਰਕੇ ਗ- ਪੰਪ ਲੈ ਕੇ ਆਈ ਬਾਹਰ।
ਮੈਂ ਮੰਮੀ ਨੇ ਵੀ ਕਹਿ ਕੇ ਆਈ, ਮੈਂ ਕਿਹਾ ਤੁਹਾਡਾ ਰੰਗ ਗੋਰਾ ਹੋਇਆ। ਮੰਮੀ ਸੱਚੀ ਤੁਹਾਡੇ ਦੋਨਾਂ ਦੇ ਰੰਗ ਬਹੁਤ ਗੋਰੇ ਹੋਏ, ਸਮਾਂ ਮੇਰਾ ਅ, ਪੀਲਾ ਪੀਲਾ ਰੰਗ ਪੈ ਗਿਆ ਉਹਦੇ।
ਹੂੰ।
ਹਾਂ, ਤੁਹਾਡਾ ਵੀ ਰੰਗ ਗੋਰਾ ਹੈ, ਮੰਮੀ ਦਾ ਵੀ ਤੇ ਮਨਵੀਰ ਦਾ ਵੀ ਰੰਗ ਗੋਰਾ ਹੈ।
ਹੂੰ। ਮਨਵੀਰ ਦਾ ਤਾਂ ਰੰਗ ਬਹੁਤ ਗੋਰਾ ਹੋ ਗਿਆ।
ਨੰਨੂ ਦਾ ਰੰਗ ਬਹੁਤ ਗੋਰਾ ਹੋ ਗਿਆ, ਕਿਉਂਕਿ ਹੁਣ ਅੰਦਰ ਅੰਦਰ ਰਹਿੰਦੇ ਆ ਨਾ, ਇਸ ਕਰਕੇ ਹੋ ਗਿਆ।
ਹੂੰ। ਮੈਂ ਵੀਡੀਓ ਦੇਖਦਾ ਪਿਆ, ਉਹ ਕੁੜੀ ਵਿਚਾਰੀ ਨਾਲ ਬੜਾ ਗਲਤ ਹੋਇਆ ਨਾ ਯਾਰ। ਕੁੜੀ ਨਾਲ ਕਿੰਨਾ ਗਲਤ ਹੋਇਆ ਯਾਰ ਵਿਚਾਰੀ ਨਾਲ।
ਕਿੱਦਾਂ?
ਆਏ
ਸਹੀ ਗੱਲ ਆ।
ਅਈਦਾ ਨਹੀਂ ਏਦਾਂ ਲੋਕਾਂ ਨੂੰ ਕਰਨਾ।
ਕੀ ਕਰ ਸਕਦੇ ਆ ਹੁਣ ਤਾਂ। ਤੁ- ਤੁਸੀਂ ਇੱਧਰ ਨੂੰ ਆਣ ਕੇ ਬੈਠੋ, ਤਾਂ ਦਿਖਦਾ ਨਹੀਂ ਹੋ ਤੁਸੀਂ।
ਮੈਂ ਕੁੜੀ ਨਾਲ ਬਹੁਤ ਮਾੜਾ ਹੋਇਆ ਤੇ ਬਾਕੀ ਯਾਰ ਕੀ ਕਹਿ ਸਕਦੇ ਕਿਸੇ ਨੂੰ।
ਸਭ ਦੀਆਂ ਧੀਆਂ। ਹਾਂਜੀ ਜੀ, ਅਸੀਂ ਚੱਲੇ ਹਾਂ ਹੁਣ ਕੋਠੇ ਤੇ। ਕੋਠੇ ਤੇ ਪਾਏ ਹੋਏ ਕੱਪੜੇ। ਮੰਮਾ ਹੁਣ ਤੇ ਚੱਲ ਗਏ ਆ, ਮੈਂ ਚੱਲੀ ਆ। ਨੰਨੂ ਵੀ ਸਾਡਾ ਚੱਲ ਗਿਆ ਉੱਪਰ। ਇੱਕ ਨਾ ਉਹ ਦੀਦੀ ਹੁਣਾਂ ਦਾ ਨਾ ਜੁੱਤੀਆਂ ਪਈਆਂ। ਕੀ
ਇੱਧਰ ਆਇਆ
ਉਹ ਦੀਦੀ ਹੁਣਾਂ ਦੀਆਂ ਨਾ ਉੱਪਰ ਜੁੱਤੀਆਂ ਪਈਆਂ ਆ, ਤੇ ਦੀਦੀ ਮੈਨੂੰ ਕਹਿੰਦੇ ਸੀਗੇ ਕਿ ਇੱਕ ਮੈਨੂੰ ਫੋਟੋ ਵੀਡੀਓ ਪਾ ਦਿਓ, ਜੇ ਉਹ 'ਚੋਂ ਸਹੀ ਹੋਈਆਂ ਤਾਂ ਲੈ ਜਾਂਗੇ। ਹਾਏ ਰੱਬਾ, ਇਹ ਚੁੱਲ੍ਹੇ, ਇਹ ਆ ਚੁੱਲ੍ਹਾ ਕਹਿਣ ਲੱਗੀ ਅਸੀਂ। ਹਾਏ ਰੱਬਾ, ਇੱਥੇ ਆਉਣਾ ਔਖਾ ਕੋਠੇ ਤੇ। ਹੂੰ ਗੰਦਾ ਆ ਤੂੰ ਮਨੂ, ਧਿਆਨ ਨਾਲ, ਦੂਰ ਭਾਰ ਨਾ ਕਿਤੇ ਜਾਈ।
ਮਨੂ ਇੱਧਰ
ਆ ਜਾ,
ਆਇਆ, ਚੱਲੀਏ। ਤਾਂ ਤੂੰ ਨਹੀਂ ਦੇਖਣੀ।
ਦੇਖਦੇ ਆ। ਸਾਡਾ ਕੋਠਾ ਤੁਸੀਂ ਦੇਖ ਲਓ, ਛੋਟਾ ਜਿਹਾ ਕੋਠਾ ਹੈ, ਛੋਟਾ ਜਿਹਾ ਕੋਠਾ ਨੰਨੂ, ਹਨਾ? ਬੈਠੋ ਬੈਠੋ ਬੈਠੋ,
ਸੁੱਕ ਗਿਆ ਪਾਣੀ
ਬੈਠ ਜਾਓ, ਬੈਠ ਜਾਓ, ਬੈਠ ਜਾਓ। ਨਹੀਂ, ਅਸੀਂ ਨਹੀਂ ਬਹਿਣਾ। ਉਹ ਨਹੀਂ ਬਹਿਣਾ ਅਸੀਂ। ਹਾਂ,
ਯਾਰ, ਜਰਾਬਾਂ ਵੀ ਵਿੱਚੇ ਹੀ ਲੱਗਦੀਆਂ।
ਹੂੰ, ਰਹਿਣ ਦੋ, ਮੈਂ ਰੱਖ ਦੋ ਵਿੱਚੇ, ਦੀਦੀ ਉਹਨਾਂ ਨੂੰ ਦੇ ਦਾਂਗੇ ਏਦਾਂ।
ਮੁਸ਼ਕ ਕਿੱਦਾਂ ਆਉਂਦਿਆ ਨਾ।
ਹਾਂ, ਸਮੈਲ ਆਉਂਦੀ ਵਿੱਚੋਂ, ਬੰਦ ਆ ਨਾ ਤਾਂ ਕਰਕੇ।
ਬੰਦ। ਹੂੰ, ਹੁਣ ਜੇ ਖੁੱਲੀਆਂ ਛੱਡੀ ਮੀਂਹ ਦਾ ਨਹੀਂ ਪਤਾ ਹਨਾ।
ਮੀਂਹ ਦਾ ਨਹੀਂ ਪਤਾ ਹੈਗਾ। ਹੂੰ,
ਛੱਡ ਦੇਵਾਂ ਖੁੱਲੀਆਂ?
ਮੈਂ ਕਹਿੰਦੀ ਛੱਡ ਦੋ ਖੁੱਲੇ।
ਆਹੋ, ਮਾੜੀ ਜਿਹੀ ਹਵਾ ਫਿਰ ਜੂਗੀ।
ਹਾਂ, ਫਿਰ ਆਪੇ ਲੈ ਜਾਣਗੇ ਦੀਦੀ ਹੁਣੀ।
ਉਹਨਾਂ ਨੂੰ ਦਸ ਖਾ ਤੇ ਖਾਦਾ ਤੇ ਖਾ ਦੇ।
ਦਿਖਾ ਤਾਂ ਮੈਂ ਦਿੱਤੀਆਂ ਹੀ ਆ।
ਹਾਏ ਹਾਏ,
ਧਿਆਨ ਨਾਲ ਮੰਮਾ, ਉਹਦੇ ਵਿੱਚ ਕੁਛ ਹੈਗਾ ਉਹਦੇ ਉਹਦੇ
ਮਧੂ ਨੇ ਡਰਾਤਾ ਮੈਨੂੰ। ਇਹ ਕੀ ਹੈ?
ਇਹ ਕੀ ਆ? ਇਹ ਤਾਂ ਮੈਨੂੰ ਵੀ ਨੀ ਪਤਾ ਕੀ ਆ। ਇਹ ਤਾਂ ਮੈਨੂੰ ਵੀ ਨੀ ਪਤਾ ਕੀ ਆ।
ਹੂੰ
ਆਵਾਜ਼ ਕੋਠੇ ਦੀ ਲੋਕੇਸ਼ਨ ਚੈੱਕ ਕਰੋ ਤੁਸੀਂ।
ਕੁਛ ਹੈਗਾ ਹੈ।
ਰਹਿਣ ਦਿਓ ਤੁਸੀਂ ਇੱਦਾਂ।
ਮੁਸ਼ਕ ਆਉਂਦਾ।
ਹੂੰ, ਸਮੈਲ ਆਉਂਦੀ ਵਿੱਚੋਂ।
ਹੱਥ ਧੋਣਾ ਪਾਣੀ ਉਹ ਕਿੱਥੋਂ ਆ ਕੂਜੇ ਜਿਹੇ ਚ ਪਿਆ।
ਕੀ ਇਹਨੂੰ ਕੀ ਕਰਦਾ ਤੂੰ?
ਘਰ ਤੋਂ ਧੋਣਾ।
ਭਾਬੀ ਹੱਥ ਹੋਣੀ।
ਮੈਨੂੰ ਐ ਨੂੰ ਤੂੰ ਤੇ ਕਰ, ਮੈਂ ਤਾਂ ਜੁੱਤੀਆਂ ਨੂੰ ਲਾਉ ਗਿਆ। ਉਹ ਚੁੱਲ੍ਹਾ ਮੈਂ ਢੱਕ ਦਿੱਤਾ।
ਹਾਏ ਰੱਬਾ, ਆ ਜਾਓ ਹੁਣ ਕੋ ਟ੍ਰੇਨ। ਆਹ ਤੇ ਟ੍ਰੇਨ ਆ ਗਈ, ਆਹ ਤੇ ਟ੍ਰੇਨ ਆ ਗਈ, ਉਹ ਤੇ ਟ੍ਰੇਨ ਆ ਗਈ।
ਉਹ ਗੱਡੀ।
ਓਏ ਤਿੰਗਾ ਤਿੰਗਾ
ਗੁਰੂ ਮਨ ਬੇਦੀ ਟੈਨ।
ਟ੍ਰੇਨ ਆ ਗਈ, ਕਹਿੰਦਾ ਗੁਰੂ ਵਾਲਾ ਬਣੀ ਹੈ ਵੀਰ ਜੀ। ਆਹ ਦੇਖੋ ਵੀ ਟ੍ਰੇਨ ਜਾਂਦੀ
ਉਹਦੇ ਲੋਕਾਂ ਤੁਲਸੀ ਕਿੰਨੀ ਲਾਈ।
ਦਿਖਦੀ ਤੁਹਾਨੂੰ?
ਆਹੋ, ਕਿੱਡੀ ਸਾਰੀ।
ਹਮ ਨੰਨੂ, ਗੁਰੂ ਵਾਲਾ ਬਣੀਏ ਵੀਰ ਜੀ।
ਚੋਟੀ ਆਈ।
ਥੱਲੇ ਜਾਣਾ।
ਅੱਛਾ, ਬੈਕ ਸਾਈਡ ਆ ਹਨਾ, ਘਰ ਆ।
ਆਹੋ, ਆ ਵਿੱਚ ਦੀ ਕੋਈ ਲੰਘ ਹੋ ਜਾਂਦਾ ਆਹ ਰਾਹ ਨੂੰ। ਆ ਤਾਂ ਆਹ ਇੱਥੇ ਲੱਗੀ ਕੱਲ ਉਦਣ।
ਅੱਛਾ, ਵਿੱਚ ਦੀ ਰਾਹ ਇੱਥੇ ਕਿੱਥੇ ਆ?
ਆਹ ਦੇ ਵਿੱਚ ਦੀ ਇਹਨਾਂ ਦੇ ਘਰ ਦੇ ਨਾਲ ਦੀ ਆ, ਵਿੱਚ ਦੀ ਛੋਟਾ ਜਿਹਾ ਜਿੱਥੇ ਜਨਰੇਟਰ ਨਹੀਂ ਗਿਆ।
ਹੈ ਇਹ ਕੁੜੀ ਇਹ ਕੁੜੀ।
ਹੂੰ ਹੂੰ ਮੰਨੂ, ਆ ਜਾ, ਚਲੀਏ, ਚਲੋ ਆ ਚਲੀਏ।
ਉਹ ਪਾਪਾ ਮਾਰਦਾ ਕਹਿੰਦਾ ਇਹ ਕੁੜੀ ਕੁੜੀ ਕਹਿੰਦਾ ਇਹ ਦੀਦੀ ਆ, ਦੀਦੀ ਉਹ।
ਹਾਂਜੀ ਜੀ, ਅਸੀਂ ਆ ਚੁੱਕੇ ਹਾਂ ਜੀ ਕੋਠੇ ਤੇ, ਸਿਖਰ ਵਾਲੇ ਕੋਠੇ ਤੇ। ਇੱਥੇ ਇੱਥੋਂ ਪੌੜੀਆਂ ਚੋਂ ਆਉਣਾ ਬਹੁਤ ਔਖਾ, ਇਸ ਕਰਕੇ ਅਸੀਂ ਕੋਠੇ ਤੇ ਆਏ ਆ। ਤੇ ਹੁਣ
ਮੈਂ ਤਾਂ ਹੁਣੀ ਕਰੂੰਗਾ ਕਿ ਮੈਂ ਹੋਰ ਵੀ ਲੋਕਾਂ ਨੂੰ ਪਵਾ ਦਿੰਦਾ।
ਆਪਣਾ ਨੰਨੂ, ਤੁਸੀਂ ਉੱਧਰ ਰਹੇ ਹੋ,
ਤੂੰ ਹੁਣ ਪਏ ਨੇ ਥੋੜਾ ਤੂੰ ਤੈਨੂੰ ਗੁੱਸਾ ਤੂੰ ਚਲਾਕੀ ਬਹੁਤ ਕਰਦਾ ਹੈ।
ਅਸੀਂ।
ਪਿਆ ਆ ਲੱਗ ਗਿਆ ਜਾਂ ਕੁਝ ਕਹਿ ਦਾਂਗੇ, ਤੂੜੀ ਤੇ ਲਿਖ ਦਾਂਗੇ। ਜੀ ਦੋਸਤੋ, ਲਾਈਵ ਦਾ ਕਰਦੇ ਆ ਐਂਡ।
ਹਾਜੀ ਦੋਛੋ ਅੱਡੇ।
ਸੋ ਬਾਕੀ ਰੋਟੀ ਬਣਾਉਣੀ ਪਈ ਸੀ ਕੋਠੇ ਤੇ ਕੱਲ, ਤੇ ਉਹ ਆਪਾਂ ਬਲੌਗ ਅੱਜ ਐਡ ਕੀਤਾ ਸੀ। ਤੇ ਲਾਈਟ ਚਲ ਗਈ ਸੀ, ਥੱਲੇ ਹਨੇਰਾ ਬਹੁਤ ਸੀ, ਸੋ ਆਪਾਂ ਕੋਠੇ ਤੇ ਬੈਠੇ ਬੈਠੇ ਚੁੱਲ੍ਹਾ ਬਾਲ ਲਿਆ।